ਅ, ਜਲੰਧਰ ਦਿਹਾਤੀ ਪੁਲਿਸ ਵੱਲੋਂ ਦੋ ਆਪਰੇਸ਼ਨ ਜਿਹੜੇ ਹੈਗੇ ਆ ਉਹ ਕੀਤੇ ਗਏ ਆ। ਇੱਕ ਆਪਰੇਸ਼ਨ ਜਿਹੜਾ ਹੈਗਾ ਉਹ ਡੀਐਸਪੀ ਆਦਮਪੁਰ ਦੀ ਰਹਿਨੁਮਾਈ ਹੇਠ ਕੀਤਾ ਗਿਆ। ਇਹਦੇ ਵਿੱਚ ਐਸਐਚਓ ਆਦਮਪੁਰ ਨੇ ਦੋ ਵੈਪਨ ਜਿਹੜੇ ਹੈਗੇ ਆ ਉਹ ਅ, ਬਰਾਮਦ ਕੀਤੇ ਹੈਗੇ ਆ, ਦੋ ਬੰਦੇ ਅਰੈਸਟ ਕੀਤੇ ਹੈਗੇ ਆ। ਉਹਦੇ ਵਿੱਚ ਇੱਕ ਬੰਦਾ ਜਿਹੜਾ ਹੈਗਾ ਰਾਜਸਥਾਨ ਤੋਂ ਆ ਤੇ ਇੱਕ ਬੰਦਾ ਹੁਸ਼ਿਆਰਪੁਰ ਤੋਂ ਹੈਗਾ। ਔਰ ਇਹਨਾਂ ਪਾਸੋਂ ਇੱਕ ਰਿਵਾਲਵਰ ਇੱਕ ਰਿਵਾਲਵਰ ਤੇ ਇੱਕ ਪਿਸਟਲ ਜਿਹੜਾ ਹੈਗਾ ਉਹ ਅਸੀਂ ਬਰਾਮਦ ਕੀਤਾ ਹੈਗਾ। ਦੋ ਗੋਲੀਆਂ ਬਰਾਮਦ ਕੀਤੀਆਂ ਹੈਗੀਆਂ, ਲਾਈਵ ਕੈਟਰੇਜ। ਉਸ ਤੋਂ ਇਲਾਵਾ ਇੱਕ ਆਪਰੇਸ਼ਨ ਜਿਹੜਾ ਹੈਗਾ ਨਕੋਦਰ ਸਦਰ ਪੁਲਿਸ ਨੇ ਕੀਤਾ ਹੈਗਾ। ਇਹਦੇ ਵਿੱਚ ਅਬਡਕਸ਼ਨ ਤੇ ਐਕਸਟੋਰਸ਼ਨ ਦਾ ਕੇਸ ਜਿਹੜਾ ਹੈ ਕਿ ਉਹ ਰਜਿਸਟਰ ਕੀਤਾ ਸੀ ਅਸੀਂ। ਉਹ ਲੜਕੀ ਮਾਈਨਰ ਸੀਗੀ, ਉਹਦੇ ਕੋਲੋਂ ਛੁਡਾਉਣ ਵਾਸਤੇ ਉਹਨਾਂ ਨੇ ਪੈਸਿਆਂ ਦੀ ਮੰਗ ਕੀਤੀ ਸੀਗੀ ਔਰ ਦਸ ਹਜ਼ਾਰ ਰੁਪਈਆ ਉਹਨਾਂ ਨੇ ਉਹਨਾਂ ਤੋਂ ਲੈ ਵੀ ਲਿਆ ਸੀਗਾ। ਤਿੰਨ ਲੱਖ ਰੁਪਏ ਦੀ ਹੋਰ ਡਿਮਾਂਡ ਕਰ ਰਹੇ ਸੀਗੇ। ਉਹਦੇ ਵਿੱਚ ਅਸੀਂ ਅ, ਪੰਜ ਵਿਅਕਤੀਆਂ ਨੂੰ ਜਿਹੜਾ ਉਹ ਅਰੈਸਟ ਕੀਤਾ ਹੈਗਾ। ਲੜਕੀ ਨੂੰ ਅਸੀਂ ਅ, ਜਿਹੜਾ ਉਹਨਾਂ ਤੋਂ ਛੁਡਾਇਆ ਹੈਗਾ। ਔਰ ਇਹਦੇ ਵਿੱਚ ਅਸੀਂ ਜਿਹੜੇ ਬੰਦੇ ਅਬਡਕਸ਼ਨ ਕਰਨ ਵਾਲੇ ਸੀਗੇ, ਉਹਨਾਂ ਪਾਸੋਂ ਤਿੰਨ ਵੈਪਨ, ਇੱਕ ਟੋਏ ਪਿਸਟਲ ਹੈਗਾ ਤੇ ਦੋ ਪਿਸਟਲ ਜਿਹੜੇ ਹੈਗੇ ਆ ਅਸੀਂ ਉਹ ਬਰਾਮਦ ਕੀਤੇ ਹੈਗੇ ਆ। ਉਹਨਾਂ ਦੇ ਖਿਲਾਫ ਜਿਹੜਾ ਪਹਿਲਾਂ ਹੀ ਕੇਸ ਰਜਿਸਟਰ ਸੀਗਾ, ਉਹਨਾਂ ਦੇ ਵਿੱਚ ਉਹਨਾਂ ਦੀ ਅਰੈਸਟ ਪਈ ਹੈ। ਔਰ ਇਹ ਜਿਹੜਾ ਆਦਮਪੁਰ ਵਾਲਾ ਕੇਸ ਸੀਗਾ, ਇਹਦੇ ਵਿੱਚ ਵੀ ਅਸੀਂ ਪੱਚੀ ਚੁਰੰਜਾ ਉਨਾਹਠ ਜਿਹੜਾ ਹੈਗਾ ਕੇਸ ਰਜਿਸਟਰ ਕੀਤਾ ਹੈਗਾ। ਇਸ ਤਰ੍ਹਾਂ ਅਸੀਂ ਸੱਤ ਜਿਹੜੇ ਬੰਦੇ ਹੈਗੇ ਆ ਉਹ ਜਲੰਧਰ ਦਿਹਾਤੀ ਪੁਲਿਸ ਨੇ ਅਰੈਸਟ ਕੀਤੇ ਹੈਗੇ। ਇਹਨਾਂ ਕੋਲੋਂ ਚਾਰ ਵੈਪਨ ਜਿਹੜੇ ਹੈਗੇ ਆ, ਤਿੰਨ ਪਿਸਟਲ ਆ, ਇੱਕ ਰਿਵਾਲਵਰ ਹੈਗਾ, ਦੋ ਲਾਈਵ ਕੈਟਰੇਜਸ ਹੈਗੇ ਆ ਔਰ ਇੱਕ ਗੱਡੀ ਇਹਨਾਂ ਕੋਲੋਂ ਅ, ਬਰਾਮਦ ਕੀਤੀ ਹੈ ਅਸੀਂ ਔਰ ਇੱਕ ਜਿਹੜਾ ਹੈਗਾ ਟੋਏ ਪਿਸਟਲ ਜਿਹੜਾ ਹੈਗਾ ਉਹ ਬਰਾਮਦ ਕੀਤਾ ਹੈਗਾ ਅਸੀਂ।
ਸਰ, ਲੜਕੀ ਦੀ ਏਜ ਕੀ ਸੀਗੀ ਤੇ
ਲੜਕੀ ਮਾਈਨਰ ਸੀਗੀ, ਲੜਕਾ ਮੇਜਰ ਸੀਗਾ।
ਮਾਈਨਰ? ਕਿਡਨੈਪ ਦਾ ਮਾਮਲਾ ਸੀ?
ਹਾਂਜੀ, ਉਦੋਂ ਕਿਡਨੈਪ ਕੀਤਾ ਸੀ ਕਿਉਂਕਿ ਮਾਈਨਰ ਲੜਕੀ ਸੀਗੀ, ਉਹਨੂੰ ਲੈ ਗਏ ਸੀ। ਉਸ ਤੋਂ ਬਾਅਦ ਉਹਨਾਂ ਤੋਂ ਪੈਸਿਆਂ ਦੀ ਡਿਮਾਂਡ ਕੀਤੀ ਸੀਗੀ ਤੇ ਉਹਨਾਂ ਨੇ ਦਸ ਹਜ਼ਾਰ ਰੁਪਈਆ ਉਹਨਾਂ ਦੇ ਅਕਾਊਂਟ ਵਿੱਚ ਪਾ ਵੀ ਦਿੱਤਾ ਸੀਗਾ ਔਰ ਹੋਰ ਤਿੰਨ ਲੱਖ ਰੁਪਏ ਜਿਹੜੀ ਉਹਦੀ ਡਿਮਾਂਡ ਕਰ ਰਹੇ ਸੀਗੇ। ਉਹ ਲੜਕੀ ਨੂੰ ਰੈਸਕਿਊ ਕੀਤਾ ਹੈ ਅਸੀਂ ਔਰ ਇਸੀ ਕੇਸ ਦੇ ਵਿੱਚ ਅਸੀਂ ਜਦੋਂ ਬੰਦਿਆਂ ਨੂੰ ਫੜਿਆ ਤੇ ਉਹਨਾਂ ਕੋਲੋਂ ਦੋ ਜਿਹੜੇ ਪਿਸਟਲ ਹੈਗੇ ਸਾਨੂੰ ਬਰਾਮਦ ਹੋਏ। Thank you. Background ਹਜੇ ਇਹਨਾਂ ਦਾ ਕਿਉਂਕਿ ਕੱਲ੍ਹ ਹੀ ਅਸੀਂ ਫੜੇ ਆ, ਇਹਨਾਂ ਤੋਂ ਪੁੱਛਗਿੱਛ ਜਿਹੜੀ ਆ ਉਹ ਡਿਟੇਲ 'ਚ ਅਸੀਂ ਕਰ ਰਹੇ ਹਾਂ। ਜਿਹੜੀ ਨਵੀਂ ਗੱਲ ਇਨਵੈਸਟੀਗੇਸ਼ਨ ਸਾਹਮਣੇ ਆਈ, ਉਹ ਤੁਹਾਡੇ ਨੋਟਿਸ 'ਚ ਲਿਆਵਾਂਗੇ।